ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਮੇਰੀਆਂ ਭੈਣਾਂ ਨਹੀਂ ਪਿੱਛੋਂ ਜੈਕਾਰਾ ਲਾਣੀਆਂ। ਭਗਵੰਤ ਮਾਨ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਤੇਗਵੀਰ ਸਿੰਘ ਸਾਡੇ ਕਪੂਰ ਸਾਹਿਬ ਦੇ ਜਿਹੜੇ ਫਰਜ਼ੰਦ ਨੇ, ਸੋ ਅੱਜ ਅਸੀਂ ਤੁਹਾਡੇ ਕੋਲ ਇੱਥੇ ਆਏ ਆ। ਆਮ ਆਦਮੀ ਪਾਰਟੀ ਦੀਆਂ ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਅਸੀਂ ਇੱਥੇ ਤੁਹਾਡੇ ਕੋਲ ਆਏ ਆ। ਮੇਨ ਮਕਸਦ ਇਹੀ ਹੈਗਾ ਕਿ ਆਮ ਆਦਮੀ ਪਾਰਟੀ ਲੋਕ ਸਭਾ ਖਡੂਰ ਸਾਹਿਬ ਤੋਂ ਸਾਡੇ ਜਿਹੜੇ ਲਾਲਜੀਤ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਅਹ, ਭਗਵੰਤ ਮਾਨ ਜੀ ਨੇ ਅਹ, ਜਿਹੜੀ ਟਿਕਟ ਦੇ ਕੇ ਲੋਕ ਸਭਾ ਖਡੂਰ ਸਾਹਿਬ ਤੋਂ ਜਿਹੜਾ ਨਵਾਜਿਆ ਹੈਗਾ ਲਾਲਜੀਤ ਸਿੰਘ ਭੁੱਲਰ ਜੀ ਨੂੰ। ਸਾਡੇ ਕੈਬਨਿਟ ਮੰਤਰੀ ਵੀ ਨੇ ਅਤੇ ਟਰਾਂਸਪੋਰਟ ਮੰਤਰੀ ਵੀ ਨੇ ਤੇ ਨਾਲ ਪੇਂਡੂ ਤੇ ਵਿਕਾਸ ਮੰਤਰੀ ਨੇ। ਜਿਹੜੇ ਪਿੰਡਾਂ ਦੇ ਵਿੱਚ ਕਾਰਜ ਹੁੰਦੇ ਨੇ, ਸਾਰੇ ਦੇ ਸਾਰੇ ਵਿਭਾਗ ਇਹਨਾਂ ਦੇ ਕੋਲ ਹੈਗੇ। ਅਸੀਂ ਅੱਜ ਤੁਹਾਡੇ ਕੋਲ ਇੱਥੇ ਆਏ ਆ। ਤੁਹਾਡੇ ਕੋਲ ਪਹਿਲਾਂ ਆਏ ਸੀਗੇ ਗਰੰਟੀਆਂ ਲੈ ਕੇ ਆਮ ਆਦਮੀ ਪਾਰਟੀ ਦੀਆਂ ਕਿ ਅਸੀਂ ਅਸੀਂ ਤੁਹਾਡੇ ਕੋਲ ਆਏ ਸੀ ਗਰੰਟੀਆਂ ਦੇ ਫਾਰਮ ਭਰਾਉਣ, ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਦਿੰਦੇ ਹੋ ਤੇ
ਬੇਨਤੀ ਕੀਤੀ ਮੀਟਿੰਗ ਕਰਕੇ ਹਜ਼ਾਰਾਂ ਦੀ ਗਿਣਤੀ 'ਚ ਬਲਾਕ ਪ੍ਰਭਾਰੀ, ਬਲਾਕ ਇੰਚਾਰਜ, ਚੰਡੀਗੜ੍ਹ ਬਲਾਕ ਇਹਨਾਂ ਮੀਟਿੰਗ ਕੀਤੀ ਹੈ ਕਿ ਤੁਸੀਂ ਮੈਨੂੰ ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਦੇ ਦਿਓ। ਤੁਸੀਂ ਜਿਤਾ ਸਕਦੇ ਹੋ। ਇੱਕ ਬਲਾਕ ਪ੍ਰਭਾਰੀ ਦੇ ਥੱਲੇ ਪੰਜ ਪੰਜ ਬਲਾਕ ਇੰਚਾਰਜ ਨੇ, ਪਿੰਡ ਨੇ, ਮੁਹੱਲੇ ਨੇ, ਵਾਰਡ ਨੇ, ਔਰ ਉਹਨਾਂ ਨੇ ਵਾਅਦਾ ਕੀਤਾ ਕਿ ਬਲਾਕ ਇੰਚਾਰਜ, ਬਲਾਕ ਪ੍ਰਭਾਰੀ ਜਿਹੜਾ ਵੀ ਆਪਣੇ ਇਲਾਕੇ ਵਿੱਚੋਂ ਜੇਤੂ ਕਰਾਰ ਦਿੱਤਾ ਜਾਏਗਾ। ਇਹ ਬੜੀ ਵੱਡੀ ਗੱਲ ਹੈ। ਤੁਸੀਂ ਆਪਣੇ ਮੰਨ ਲਓ ਘੁੱਗ ਬੇਟ ਦੇ ਵਿੱਚੋਂ ਜੇ ਸਾਡੇ ਘੁੰਮਣ ਸਾਹਿਬ ਨੇ ਬਾਬੇ ਦੀ ਕਿਰਪਾ ਕਰ ਦਿੱਤੀ, ਇੱਥੋਂ ਅਸੀਂ ਬਹੁਮਤ ਨਾਲ ਸਾਡੀ ਪਾਰਟੀ ਨੂੰ ਵੋਟ ਪਈ ਤੇ ਘੁੰਮਣ ਸਾਹਿਬ ਸਣੇ ਜਿਹੜਾ ਇਹਨਾਂ ਦੇ ਉੱਪਰ ਕੰਮ ਕਰ ਰਹੇ ਆ, ਉਹ ਸੰਦੀਪ ਪਾਠਕ ਜੀ ਨੇ ਐਲਾਨ ਕਰਤਾ ਖੁੱਲ੍ਹ ਕੇ ਕਿ ਪੰਜਾਬ ਦੇ ਵਿੱਚ ਜਿਹੜੀ ਵੀ ਜ਼ਿੰਮੇਵਾਰੀ ਸਰਕਾਰੀ ਤੌਰ ਤੇ, ਗੈਰ ਸਰਕਾਰੀ ਤੌਰ ਤੇ ਮੈਂ ਦੇਣ ਦੇ ਯੋਗ ਹੋਇਆ ਤੇ ਮੈਂ ਤੁਹਾਨੂੰ ਦਿਆਂਗਾ। ਬੜੀ ਵੱਡੀ ਗੱਲ ਹੈ।
ਐਸ ਘੁੰਮਣ, ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਲਾਕ ਪ੍ਰਧਾਨ ਦਾ ਅਹੁਦਾ ਦਿੱਤਾ, ਮੈਂ ਬੜਾ ਉਹਨਾਂ ਦਾ ਧੰਨਵਾਦੀ ਹਾਂ। ਕਪੂਰਥਲੇ ਤੋਂ ਸੀਨੀਅਰ ਲੀਡਰਸ਼ਿਪ ਆਈ ਹੋਈ ਆ, ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ। ਸਰਦਾਰ ਗੁਰਸ਼ਰਨ ਸਿੰਘ ਕਪੂਰ, ਜਿਹੜੇ ਸਾਡੇ ਬਹੁਤ ਸੱਜਣ ਸੀ, ਜਿਹੜੇ ਸਾਡੇ ਵਿੱਚ ਅੱਜ ਹੈ ਨਹੀਂ, ਉਹਨਾਂ ਦੇ ਬੇਟੇ ਆਏ ਹੋਏ ਆ, ਇਹਨਾਂ ਦੇ ਪਰਿਵਾਰ ਦਾ ਮੈਂ ਬਹੁਤ ਧੰਨਵਾਦ ਕਰਦਾ। ਬਾਕੀ ਜਿਹੜੇ ਵੀ ਆਪਣੇ ਹਲਕੇ ਦੇ ਸੀਨੀਅਰ ਲੀਡਰਸ਼ਿਪ ਆਪਣੇ ਕੋਲ ਬੰਦੇ ਵਲੰਟਰੀ ਆਏ ਹੋਏ ਆ, ਇਹਨਾਂ ਦਾ ਮੈਂ ਜੀ ਆਇਆਂ ਕਰਦਾ ਹਰ ਇੱਕ ਦਾ। ਬਾਕੀ ਜਦੋਂ ਵੀ ਮੈਨੂੰ ਕੋਈ ਬੰਦਾ ਕਵੇ ਕਿਤੇ ਕੰਮ ਵਾਸਤੇ, ਦਿਨ ਰਾਤ ਹੋਵੇ, ਹਰ ਤਰ੍ਹਾਂ ਮੈਂ ਹਰ ਇਲਾਕੇ ਦੇ ਨਾਲ ਆ। ਬਾਕੀ ਕੋਈ ਵੀ ਮੇਰੇ ਤੋਂ ਸਿਵਾਏ ਲੋੜ ਹੋਵੇ ਕਿਸੇ ਚੀਜ਼ ਦੀ, ਤਨ ਮਨ ਧਨ ਨਾਲ ਮੈਂ ਪਾਰਟੀ ਸੇਵਾ ਕਰੂੰਗਾ। ਕੋਈ ਵੀ ਕਿਸੇ ਟਾਈਮ ਕਿਸੇ ਨੂੰ ਇਹ ਮੌਕਾ ਨਹੀਂ, ਸ਼ਿਕਾਇਤ ਨਹੀਂ ਮਿਲੂਗੀ ਮੇਰੇ ਕੋਲ ਕਿ ਮੈਂ ਕਿਸੇ ਦੇ ਨਾਲ ਜਾ ਕੇ ਕਿਸੇ ਦਾ ਕੰਮ ਨਹੀਂ ਕਰਾ ਸਕਿਆ। ਧੰਨਵਾਦ।
ਅੱਜ ਸਰਦਾਰ ਕਰਨੈਲ ਸਿੰਘ ਘੁੰਮਣ ਜੀ ਨੂੰ ਬਲਾਕ ਪ੍ਰਧਾਨ ਦਾ ਜਿਹੜਾ ਅਹੁਦਾ ਦਿੱਤਾ ਵਾ ਆਮ ਆਦਮੀ ਪਾਰਟੀ ਵੱਲੋਂ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਮਾਣ ਬਖਸ਼ਿਆ ਵਾ, ਅੱਜ ਆਪਾਂ ਮਾਨ ਸਨਮਾਨ ਕਰਨ ਵਾਸਤੇ ਆਏ ਆ ਔਰ ਵਧਾਈਆਂ ਵੀ ਦੇਣ ਆਏ ਆ। ਇਲਾਕੇ ਨੂੰ ਵੀ ਬਹੁਤ ਮਾਣ ਹੋਊਗਾ ਇਸ ਚੀਜ਼ ਦੇ ਉੱਪਰ। ਸੋ ਮੈਂ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਆਪਾਂ ਜਿਹੜਾ ਇੱਕ ਮਿਸ਼ਨ ਰੱਖਿਆ ਹੈਗਾ ਦੋ ਹਜ਼ਾਰ ਚੌਵੀ ਦਾ ਸਰਕਾਰ ਨੇ ਤੇਰਾਂ ਜ਼ੀਰੋ ਵਾਲਾ, ਨਾਲ ਆਪਾਂ ਉਹਦੇ ਤੇ ਥੋੜ੍ਹੀ ਜਿਹੀ ਗੱਲਬਾਤ ਵੀ ਕਰਨਾ ਹੈ ਕਰਾਂਗੇ ਕਿ ਜੇ ਸਰਕਾਰ ਨੇ ਡਿਊਟੀ ਲਾਈ ਹੈ ਸਾਡੀ ਕਿ ਜਿਵੇਂ ਆਮ ਆਦਮੀ ਪਾਰਟੀ ਦਾ ਆਪ ਸਭ ਨੂੰ ਪਤਾ ਹੀ ਆ ਕਿ ਹਮੇਸ਼ਾ ਤੋਂ ਹੀ ਇੱਕ ਏਜੰਡਾ ਰਿਹਾ ਕਿ ਅਸੀਂ ਜਦੋਂ ਆਮ ਲੋਕਾਂ ਦੇ ਵਿੱਚ ਜਾਂਦੇ ਹਾਂ, ਅਸੀਂ ਆਪਣੀ ਇੱਕ ਗੱਲ ਕਰਦੇ ਹਾਂ ਕਿ ਜੇ ਪਿਛਲੇ ਤਿੰਨ ਵਾਰੀ ਸਰਕਾਰ ਦਿੱਲੀ ਦੇ ਵਿੱਚ ਬਣੀ ਆਮ ਆਦਮੀ ਪਾਰਟੀ ਦੀ, ਤੇ ਉਹਨਾਂ ਨੇ ਵੋਟ ਮੰਗੀ ਹੈਗੀ ਆਪਣੇ ਕੰਮ ਦੇ ਆਧਾਰ ਤੇ। ਔਰ ਜਦੋਂ ਕੰਮ ਦੇ ਆਧਾਰ ਤੇ ਕੋਈ ਸਰਕਾਰ, ਕੋਈ ਪਾਰਟੀ ਵੋਟ ਮੰਗਦੀ ਆ, ਤਾਂ ਲੋਕ ਸਭ ਚੰਗੀ ਤਰੀਕੇ ਨਾਲ ਜਾਣੂ ਹੁੰਦੇ ਆ ਵੀ ਵਾਕਿਆ ਹੀ ਇਹਨਾਂ ਨੇ ਕੰਮ ਕੀਤਾ ਵਾ ਤੇ ਆਪਾਂ ਇਹਨਾਂ ਨੂੰ ਦੁਬਾਰਾ ਲੈ ਕੇ ਆਉਣਾ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ
ਸਰਦਾਰ ਗੁਰਸ਼ਰਨ ਸਿੰਘ ਕਪੂਰ, ਉਹਦੀ ਬਦੌਲਤ ਅਸੀਂ ਇੱਥੇ ਬੈਠੇ। ਕਿਉਂ? ਕਿਉਂਕਿ ਸਾਡੀ ਪਾਰਟੀ 'ਚ ਇੱਦਾਂ ਦਾ ਸਿਸਟਮ ਰਿਹਾ ਕਿ ਬੰਦੇ ਦੋ, ਚਾਰ, ਦਸ, ਪੰਜ ਸਾਲ ਦੇ ਵੀ ਕੰਮ ਕਰਦੇ ਆ, ਉਹਦਾ ਕੰਮ ਨਹੀਂ ਦੇਖਿਆ ਗਿਆ। ਤੇ ਕਿ ਲੈ ਅੰਨਾ ਵੱਡੇ ਸੀਰਨੀ ਤੇ ਮੁੜ ਮੁੜ ਆਪਣੇ ਆ, ਇੱਦਾਂ ਹੁੰਦੀ ਰਹੀ। ਪਰ ਮੈਂ ਉਸ ਵਿਛੜੀ ਰੂਹ ਨੂੰ ਇਸ ਟਾਈਮ ਸ਼ਰਧਾ ਦੇ ਫੁੱਲ ਵੀ, ਜਿਹੜੇ ਫੁੱਲ ਵੀ ਭੇਟ ਕਰਦਾ। ਔਰ ਉਹਨੇ ਜਾਰੀ ਵਗਾਈ ਸਰਦਾਰ ਕਰਨੈਲ ਸਿੰਘ ਨਾਲ। ਜਦੋਂ ਹਲਕਾ ਇੰਚਾਰਜ ਬਣਿਆ, ਉਦੋਂ ਇਹਨਾਂ ਦਾ ਨਾਮ ਭੇਜਿਆ ਤੇ ਇਹ ਕਿੱਦਾਂ ਕਹਿੰਦੇ ਆ, ਇਹਨਾਂ ਨੂੰ ਬਲਾਕ ਪ੍ਰਧਾਨ ਲਾਇਆ। ਔਰ ਮੈਂ ਮੇਰਾ ਮੇਰਾ ਮੈਂ ਵੀ ਖੜਿਆ ਹੋਣਾ ਤੇਗਵੀਰ ਸਿੰਘ, ਇਹ ਇਹ ਮੇਰਾ ਮੇਰੇ ਵੀਰ ਦਾ ਬੱਚਾ, ਲੇਕਿਨ ਉਹ ਯਾਰਾਂ ਦਾ ਯਾਰ ਸੀ। ਗੱਲ ਜਿਹੜੀ ਕਰਨ ਵਾਲਾ ਸੌ ਸਮੇਂ ਦੇ ਬੰਦਾ ਸੀ।